ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਭੈਣ ਭਾਈਆਂ ਨੂੰ, ਆਪਾਂ ਨੂੰ ਆਪਣੀ ਵੀਡੀਓ ਨੂੰ ਦੇਖਣ ਵਾਲਿਆਂ ਨੂੰ। ਤੇ ਅੱਜ ਤੁਹਾਨੂੰ ਇੱਕ ਗੱਲ ਦੱਸਦੇ ਹਾਂ, ਤੇ ਉਹ ਗੱਲ ਆਪਣੇ ਘਰਾਂ ਵਿੱਚ ਹੀ ਹੁੰਦੀ ਹੈ। ਤੇ ਉਹ ਤੁਸੀਂ ਇਹ ਦੱਸਣਾ ਵੀ ਇਹ ਗੱਲ ਤੁਹਾਡੇ ਘਰਾਂ 'ਚ ਵੀ ਹੁੰਦੀ ਹੈ ਕਿ ਮਤਲਬ ਹਰੇਕ ਦੇ ਘਰ 'ਚ ਹੁੰਦੀ ਹੈ। ਜਿਹੜੀ ਮਤਲਬ ਆਪਣੀਆਂ ਮਤਲਬ ਬੀਬੀਆਂ ਨੇ, ਭੈਣਾਂ ਨੇ, ਜੋ ਵੀ ਨੇ, ਇਹ ਆ ਮਤਲਬ ਕੋਈ ਵੀ ਕੰਮ ਹੁੰਦਾ, ਠੀਕ ਹੈ ਨਾ, ਇਹ ਜਦ ਕੰਮ ਹੁੰਦਾ ਨਾ ਤੇ ਇਹਨਾਂ ਦਾ ਮਤਲਬ ਪਤੀ ਹੈ ਜਾਂ ਕੋਈ ਵੱਡਾ ਭਰਾ ਹੈ ਜਾਂ ਮਤਲਬ ਬੱਚੇ ਨੇ, ਇਹ ਬੀਬੀਆਂ ਮੈਨੂੰ ਐਂ ਦੱਸੋ ਵੀ ਜਦ ਕੋਈ ਮਤਲਬ ਇਹਨਾਂ ਦਾ ਘਰ ਵਾਲਾ ਕਹਿੰਦੇ, ਠੀਕ ਹੈ ਨਾ, ਉਹ ਤਾਂ ਸਾਰੀਆਂ ਬੀਬੀਆਂ ਨੂੰ ਬਹੁਤ ਮਤਲਬ ਟਫ ਕੰਮ ਨੇ, ਆਪਾਂ ਇਹ ਨਹੀਂ ਕਹਿੰਦੇ ਸਾਰੀਆਂ ਬੀਬੀਆਂ ਬਹੁਤ ਜ਼ਿਆਦਾ ਕੰਮ ਕਰਦੀਆਂ ਨੇ, ਕਿਉਂ ਜਿਹੜਾ ਵਾਈਫ ਹੈ ਮਤਲਬ ਹਾਊਸ ਵਾਈਫ ਹੈ, ਇਹ ਮਤਲਬ ਮੈਂ ਤਾਂ ਤੁਹਾਨੂੰ ਮਤਲਬ ਦੱਸ ਰਹੀ ਹਾਂ, ਬਾਕੀ ਤੁਹਾਨੂੰ ਵੀ ਪਤਾ ਹੀ ਹੈ ਗੱਲਾਂ ਦਾ ਜੀ, ਆਪਣੀ ਨੌਕਰੀ ਨਾਲੋਂ ਵੀ ਜ਼ਿਆਦਾ ਕੰਮ ਨੇ ਟਫ ਇਹ ਕੰਮ ਨੇ, ਤੇ ਆਪਣੀ ਵੈਲਿਊ ਜਮ੍ਹਾਂ ਹੀ ਨਹੀਂ, ਠੀਕ ਹੈ ਨਾ, ਇਹ ਗੱਲ ਹੈਗੀ ਹੈ ਨਾ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਪਰ ਮੈਨੂੰ ਇੰਝ ਲੱਗਦਾ ਵੀ ਦੇਖ ਜਿਹੜੀ ਇਸਤਰੀ ਹੈ, ਕੁੜੀ ਹੈ, ਭੈਣ ਹੈ, ਭੈਣ ਉਹ ਆ ਮਤਲਬ ਇਹ ਹੁਣ ਸਵੇਰੇ ਤੋਂ ਉੱਠ ਖੜ੍ਹਦੀ ਹੈ, ਠੀਕ ਹੈ ਨਾ, ਪੰਜ ਵਜੇ ਉੱਠ ਖੜ੍ਹੇ, ਚਾਰ ਵਜੇ ਉੱਠ ਖੜ੍ਹੇ, ਠੀਕ ਹੈ ਨਾ ਜੀ। ਉੱਠ ਕੇ ਆਪਣੇ ਜਿਹੜੀਆਂ ਨੇ ਡਿਊਟੀਆਂ ਨੇ ਇਹਨੇ ਨਿਭਾਉਣੀਆਂ ਸ਼ੁਰੂ ਕਰ ਦੇਣੀਆਂ ਨੇ, ਚਾਹ ਬਣਾਉਣੀ, ਭਾਂਡੇ ਮਾਂਜਣੇ, ਸੰਭਰਨਾ, ਝਾੜੂ ਪੋਚਾ, ਇੱਦਾਂ ਦੇ ਸਾਰੇ ਮਤਲਬ ਘਰੇਲੂ ਕੰਮ ਕਰਨੇ ਨੇ। ਬਾਕੀ ਜੇ ਹੁਣ ਕਿਸੇ ਨੂੰ ਆਪਣੇ ਪਤੀ ਨੂੰ ਜਾਂ ਮਤਲਬ ਆਪਣੇ ਬੱਚੇ ਨੂੰ ਪੰਜ ਸੱਤ ਮਿੰਟ ਵੀ ਕਿਸੇ ਗੱਲੋਂ ਲੇਟ ਹੋ ਜਾਵੇ ਤਾਂ ਉਹਦਾ ਬੱਚਾ ਵੀ ਤਾਂ ਧੌਂਸ ਦੇਣ ਲੱਗ ਜਾਂਦਾ, ਤੈਨੂੰ ਪਤਾ ਨਹੀਂ ਮੈਂ ਜਾਣਾ ਹੈ ਨਾ, ਠੀਕ ਹੈ ਨਾ ਜੀ। ਤੇ ਉਹ ਫੇਰ ਵੀ ਚੁੱਪ ਕਰਦੇ ਕਿ ਮੈਨੂੰ ਪੁੱਤ ਜੇ ਲੇਟ ਹੋ ਗਏ ਕੋਈ ਗੱਲ ਨਹੀਂ, ਮੈਂ ਕੋਈ ਨਹੀਂ ਛੇਤੀ ਕਰ ਦੇਣਾ ਪੁੱਤਰ, ਠੀਕ ਹੈ ਨਾ। ਤੇ ਬਾਕੀ ਹੁਣ ਜੇ ਆਪਣਾ ਪਤੀਆਂ 'ਤੇ ਲਾਉਣੀ ਤੇ ਉਹ ਵੀ ਉਹਨਾਂ ਨੇ ਇਹ ਨਹੀਂ ਦੇਖਣਾ ਵੀ ਉਹ ਸਵੇਰ ਦੇ ਕੰਮ ਕਰਦੇ ਨੇ, ਵੀ ਉਹਨਾਂ ਨੂੰ ਕੋਈ ਗੱਲ ਨਹੀਂ ਆਪਾਂ ਕੋਈ ਮਾੜੀ ਮੋਟੀ ਹੈਲਪ ਕਰਾ ਦਈਏ, ਠੀਕ ਹੈ ਨਾ। ਪਰ ਪਰ ਮੈਂ ਤਾਂ ਕਹਿੰਦੀ ਨਹੀਂ ਵੀ ਕਿਸੇ ਦੇ ਪਤੀ ਕੋਈ ਹੈਲਪ ਕਰਾਉਂਦੇ, ਬਸ ਬਸ ਵਿੱਚ ਬਹੁਤ ਚੰਗੇ ਵੀ ਨੇ, ਇਹੋ ਜਿਹੀ ਗੱਲ ਨਹੀਂ, ਆਪਾਂ ਮੰਨਦੇ ਹਾਂ ਬਹੁਤ ਜ਼ਿਆਦਾ ਮਤਲਬ ਜਿਹੜਾ ਹੁਣ ਕੈਨੇਡਾ ਹੈ ਉੱਥੇ ਹੁਣ ਸਾਰੇ ਮਤਲਬ ਜਿਹੜੇ ਪਤੀ ਨੇ ਨਾਲ ਹੈਲਪ ਕਰਾਉਂਦੇ ਨੇ ਕਿ ਉਹਨਾਂ ਨੂੰ ਐਂ ਹੁੰਦਾ ਵੀ ਡਿਊਟੀ 'ਤੇ ਆਪਾਂ ਨੇ ਦੋਨਾਂ ਨੇ ਜਾਣਾ, ਠੀਕ ਹੈ ਨਾ ਜੀ। ਤੇ ਹੁਣ ਜਿਹੜੇ ਆਪਣੇ ਪੰਜਾਬ ਦੇ ਨੇ, ਇੰਡੀਆ ਦੇ ਨੇ, ਇਹ ਹੁਣ ਡਿਊਟੀਆਂ ਤਾਂ ਸਭ ਦੀਆਂ ਹੀ ਨੇ, ਕਿਸੇ ਦੀ ਖੇਤੀ ਦੀ ਡਿਊਟੀ ਡਿਊਟੀ ਹੈ, ਕਿਸੇ ਦੀ ਮਤਲਬ ਨੌਕਰੀ ਹੈ, ਠੀਕ ਹੈ ਨਾ ਜੀ। ਉਹ ਨੌਕਰੀ ਵਾਲੇ ਨੇ ਨੌਕਰੀ 'ਤੇ ਜਾਣਾ, ਖੇਤੀ ਵਾਲੇ ਨੇ ਖੇਤੀ 'ਤੇ ਜਾਣਾ। ਜਦ ਹੁਣ ਮਤਲਬ ਕੋਈ ਵੀ ਆਪਾਂ ਕੰਮ ਕਰਦੇ ਹਾਂ, ਸਾਰੀ ਦਿਹਾੜੀ ਤੋਂ ਲੈ ਕੇ ਸ਼ਾਮ ਤੱਕ ਕਰਦੇ ਹਾਂ, ਆਪਾਂ ਨੂੰ ਬੀਬੀਆਂ ਭੈਣਾਂ ਨੂੰ ਗਿਆਰਾਂ ਬਾਰਾਂ ਵਜੇ ਟਾਈਮ ਮਿਲਦਾ।
ਅਤੇ ਉਹ ਟਾਈਮ ਜੇ ਉਹਨੂੰ ਮਤਲਬ ਦਸ ਮਿੰਟ ਉਹ ਰੈਸਟ 'ਤੇ ਵੀ ਹੋ ਜਾਣਗੇ ਤਾਂ ਵੀ ਉਹਨੂੰ ਵੀ ਐਂ ਕਹਿਣਾ ਵੀ ਤੁਸੀਂ ਤਾਂ ਬਹੁਤ ਚਿਰ ਦੇ ਪਏ ਹੋ, ਹੈ ਨਾ, ਠੀਕ ਹੈ ਨਾ, ਇਹ ਗੱਲਾਂ ਹੁੰਦੀਆਂ ਨੇ ਨਾ ਜੀ। ਅਤੇ ਚਲੋ ਫੇਰ ਵੀ ਉਹ ਬੀਬੀ ਚੁੱਪ ਕਰਕੇ ਕਹੂ ਕੋਈ ਨਾ ਜੀ, ਚਾਹ ਪਾਣੀ ਜੋ ਵੀ ਕੁਛ ਕਹਿਣਾ ਤਾਂ ਉਹ ਦੇਊਗੀ। ਕੋਈ ਰਿਸ਼ਤੇਦਾਰ ਆ ਜੇ ਤਾਂ ਵੀ ਉਹ ਬੀਬੀ ਨੇ ਸਾਂਭਣਾ, ਅਤੇ ਫੇਰ ਵੀ ਉਹਨੂੰ ਬਿਲਕੁਲ ਉਹ ਨਹੀਂ ਹੈਗੀ, ਸ਼ਾਬਾਸ਼ੀ ਨਹੀਂ ਮਿਲਦੇ। ਅਤੇ ਉਹਨੂੰ ਫੇਰ ਵੀ ਕਹਿਣਾ ਤੈਂ ਕੀ ਕਰਿਆ, ਸਾਰੀ ਦਿਹਾੜੀ ਵਿਹਲੀ ਤੀ, ਠੀਕ ਹੈ ਨਾ ਜੀ। ਅਤੇ ਆਪਾਂ ਦੇਖੋ, ਮੈਂ ਗੱਲਾਂ ਹੀ ਬਹੁਤਾਂ ਲਾ ਕੇ ਨਹੀਂ ਕਹਿੰਦੀ, ਤੁਹਾਨੂੰ ਵੀ ਪਤਾ ਹੀ ਹੈ, ਤੁਹਾਡੇ ਘਰਾਂ ਵਿੱਚ ਹੀ ਹੁੰਦੀਆਂ ਹੋਣਗੀਆਂ। ਜੇ ਕਿਸੇ ਟਾਈਮ ਕਿਸੇ ਨੇ ਆਪਣੇ ਰਿਸ਼ਤੇਦਾਰੀ 'ਚ ਜਾਣਾ ਹੀ ਹੁੰਦਾ, ਹਰੇਕ ਬੰਦੇ ਨੇ, ਜਦ ਆਪਾਂ ਰਿਸ਼ਤੇਦਾਰੀ 'ਚ ਜਾਂਦੇ ਹਾਂ ਅਤੇ ਉੱਥੇ ਵੀ ਹੁਣ ਸਾਰੀ ਬੀਬੀਆਂ ਦੇਖ ਲਓ ਕੰਮ ਕਰਕੇ, ਛੇਤੀ ਛੇਤੀ ਕੰਮ ਕਰਕੇ ਫਿਰ ਵੀ ਰਿਸ਼ਤੇਦਾਰ ਦਾਰੀ 'ਚ ਜਾਣਗੀਆਂ ਅਤੇ ਫਿਰ ਵੀ ਉਹਨਾਂ ਨੂੰ ਕਹਿਣਗੇ ਤੈਂ ਲੇਟ ਕਰਾਤਾ, ਤੈਂ ਲੇਟ ਕਰਾਤਾ, ਮੈਂ ਤਾਂ ਸਾਜਰੇ ਤਿਆਰ ਹੋਇਆ ਬੈਠਾ। ਆਪਾਂ ਇਹ ਨਹੀਂ ਸੋਚਦੇ ਵੀ ਦੇਖੋ ਉਹਨੇ ਸਵੇਰ ਤੋਂ ਉੱਠ ਕੇ ਕਿੰਨਾ ਕੰਮ ਕਰਿਆ, ਕਿਸੇ ਨੂੰ ਚਾਹ ਦਿੱਤੀ, ਕਿਸੇ ਨੂੰ ਪਾਣੀ ਦਿੱਤਾ, ਕਿਸੇ ਨੂੰ ਰੋਟੀ ਬਣਾ ਕੇ ਦਿੱਤੀ ਹੈ, ਕਿਸੇ ਨੂੰ ਸਬਜ਼ੀ ਬਣਾਈ ਹੈ, ਜੋ ਵੀ ਹੈ ਉਹਨੇ ਸਾਰਾ ਕੰਮ ਕਰੇ ਨੇ, ਉਹਨੂੰ ਫਿਰ ਵੀ ਆਪਾਂ ਸ਼ਾਬਾਸ਼ੀ ਨਹੀਂ ਦੇਣੀ। ਦੇਖੋ ਆਪਾਂ ਤਾਂ ਦੇਖੋ ਇਹ ਕਹਿੰਦੇ ਹਾਂ ਵੀ ਘਰਾਂ 'ਚ ਕੰਮ ਸਾਰਿਆਂ 'ਚ ਨੇ, ਵੀ ਦੇਖੋ ਥੋੜ੍ਹਾ ਜਿਹਾ ਪਤੀਆਂ ਨੂੰ ਇਹ ਚਾਹੀਦਾ ਵੀ ਜਿਹੜਾ ਹੁਣ ਆਪਾਂ ਰੋਟੀ ਬਣਾਉਂਦੇ ਹਾਂ, ਰੋਟੀ ਖਾਂਦੇ ਹਾਂ, ਇਹਨੂੰ ਵੀ ਸਮਾਂ ਲੱਗਦਾ। ਇਹ ਖਾਣੀ ਤਾਂ ਸਖਾਈ ਹੈ, ਬਣਾਉਣੀ ਬਹੁਤ ਔਖੀ ਹੈ। ਜੇ ਇੱਕ ਦਿਨ ਦੀ ਡਿਊਟੀ ਲਾ ਕੇ ਦੇਖੋ ਫਿਰ ਤੁਹਾਨੂੰ ਪਤਾ ਲੱਗਦਾ ਇਹ ਗੱਲਾਂ ਦਾ। ਪਰ ਇਹ ਗੱਲ ਬੀਬੀ ਨਹੀਂ ਕਹਿ ਸਕਦੀ, ਕਿਉਂ ਇਹ ਨਹੀਂ ਕਹਿ ਸਕਦੀ? ਜੇ ਉਹਨੂੰ ਮਾੜੀ ਜਿਹੀ ਝਿੜਕ ਕੇ ਪੈ ਗਿਆ ਤਾਂ ਉਹ ਚੁੱਪ ਕਰ ਜੂ, ਜਾਂ ਮਤਲਬ ਰੋਣ ਲੱਗ ਜੂ, ਚੁੱਪ ਕਰਕੇ ਆਪਦੇ ਕਮਰੇ 'ਚ ਪੈ ਜੂ, ਠੀਕ ਹੈ ਨਾ ਜੀ। ਵੈਸੇ ਤਾਂ ਇੱਦਾਂ ਹੁੰਦਾ ਨਹੀਂ, ਬੀਬੀਆਂ ਚੁੱਪ ਕਰਕੇ ਪੈ ਜਾਣਗੀਆਂ। ਜੇ ਹੁਣ ਉਹ ਕੋਈ ਕਿਸੇ ਨਾਲ ਬਰਾਬਰੀ ਕਰੂ ਤਾਂ ਕਹਿਣਗੇ ਸਾਡੇ ਬਰਾਬਰ ਬੋਲਦੀ ਹੈ, ਠੀਕ ਹੈ ਨਾ ਜੀ, ਫਿਰ ਕਹਿਣਾ ਸਾਡੇ ਬਰਾਬਰ ਬੋਲਦੀ ਹੈ। ਅਤੇ ਹੁਣ ਬੀਬੀ ਕਰੇ ਵੀ ਤਾਂ ਕੀ ਕਰੇ, ਤੁਸੀਂ ਵੀ ਦੱਸੋ। ਜਦੋਂ ਹੁਣ ਰੋਟੀ ਸਾਰਿਆਂ ਨੇ ਖਾਣੀ ਆ, ਜੇ ਆਪਾਂ ਹੱਥ ਮਾੜੀ ਮੋਟੀ ਕਰਾ ਦਾਂਗੇ, ਆਪਾਂ ਕੋਈ ਆਪਣਾ ਕੋਈ ਅੰਗ, ਸਾਰੇ ਅੰਗ ਆਪਣੇ ਨੂੰ ਬਰਾਬਰ ਦੇ ਅੰਗ ਮਿਲੇ ਨੇ ਸਾਰੇ ਜੀਵਾਂ ਨੂੰ। ਆਪਾਂ ਘਸਣ ਤਾਂ ਕੋਈ ਵੀ ਬੰਦਾ ਘਸਦਾ ਤਾਂ ਹੈ ਨਹੀਂ, ਜੇ ਕੋਈ ਕਿਸੇ ਨਾਲ ਕੋਈ ਹੈਲਪ ਕਰਾਉਂਦਾ ਨਹੀਂ ਘਸਦਾ, ਅਤੇ ਉਸਨੂੰ ਪਿਆਰ ਮਿਲ ਜਾਂਦਾ, ਦੋ ਘੜੀ ਉਹਨੂੰ ਪਿਆਰ ਮਿਲ ਜਾਂਦਾ ਵੀ ਉਹਦੀ ਹੈਲਪ ਮਿਲ ਗਈ। ਸਾਰੀਆਂ ਬੀਬੀਆਂ ਨੇ ਹੁਣ ਕੰਮ ਇੰਨਾ ਕਰਦੀਆਂ ਨੇ, ਮਤਲਬ ਕੰਮ ਇਹ ਕੰਮ ਦੀ ਕਦਰ ਬਿਲਕੁਲ ਨਹੀਂ ਰੁਪਈਏ ਦੀ ਪਾਉਂਦੇ ਜਿਹੜੇ ਘਰ ਦੇ ਬੰਦੇ ਨੇ। ਅਤੇ ਬੀਬੀ ਨੇ ਕਿਸੇ ਕਿਸੇ ਬੀਬੀ ਭੈਣ ਨੇ ਸੂਟ ਲੈਣਾ, ਫਿਰ ਕਹਿਣਾ, ਤੇਰਾ ਤਾਂ ਇਹੀ ਕੰਮ ਹੈ, ਤੂੰ ਤਾਂ ਸੂਟ ਨੂੰ ਠਾਹ ਤਿਆਰ ਰਹਿਣੀ ਹੈ।
ਜੇ ਸੋਚੀਏ ਵੀ ਉਹਨੇ ਜ਼ਿੰਦਗੀ ਗਾਲਤੀ ਤੁਹਾਡੇ 'ਚ ਬੈਠ ਕੇ, ਸੂਟਾਂ ਇੱਕ ਇੱਕ ਸੂਟ ਨਾਲ ਵੜਾ ਦਿੰਦੇ ਹੋ, ਉਹ ਵੀ ਜੇ ਸੂਟ ਮੰਗਦੀ ਹੈ ਤਾਂ ਵੀ ਕਹਿਣਾ ਤੈਨੂੰ ਸੂਟਾਂ ਦਾ ਹੀ ਕੰਮ ਹੈ, ਠੀਕ ਹੈ ਨਾ ਜੀ। ਪਰ ਉਹ ਦੇਖੋ, ਚਲੋ ਆਪਾਂ ਤਾਂ ਇਹਨਾਂ ਗੱਲਾਂ ਤੋਂ ਕੋਈ ਲੈਣਾ, ਆਪਾਂ ਘਰ ਦੀਆਂ ਗੱਲਾਂ ਨੇ, ਸਭ ਦੀਆਂ ਗੱਲਾਂ ਨੇ। ਆਪਾਂ ਨੇ ਦੇਖੋ ਘਰ ਘਰਾਂ ਵਿੱਚ ਲੜਾਈ ਪੈ ਜਾਂਦੀ ਆ, ਅਗਲਾ ਕਹਿੰਦਾ ਤੁਸੀਂ ਨੇ ਸਾਡੇ ਘਰਾਂ 'ਚ ਲੜਾਈ ਪਾਤੀ। ਆਪਾਂ ਇਹ ਨਹੀਂ ਕਹਿੰਦੇ, ਦੇਖੋ ਆਪਾਂ ਤਾਂ ਇਹ ਕਹਿੰਦੇ ਆ ਜਿਹੜੇ ਪਤੀ ਨੇ, ਬੀਬੀਆਂ ਭੈਣਾਂ ਦੇ ਪਤੀ ਨੇ, ਉਹ ਇਹ ਦੇਖ ਥੋੜ੍ਹੀ ਘਣੀ ਬੀਬੀਆਂ ਨਾਲ ਹੈਲਪ ਕਰਾਇਆ ਕਰਨ। ਉਹ ਚੁੱਪ ਦੇ ਸਿਰ 'ਤੇ ਸਾਰੀ ਉਮਰ ਲੰਘ ਕੱਢ ਦਿੰਦੀ ਹੈ। ਕਦੇ ਫਿਰ ਪਹਿਲਾਂ ਬੱਚਿਆਂ ਨੂੰ ਪਾਲਦੀ ਹੈ, ਫਿਰ ਬੱਚੇ ਵੱਡੇ ਹੋ ਜਾਂਦੇ ਨੇ, ਪਤੀ ਦੀਆਂ ਪਹਿਲਾਂ ਪਤੀ ਦੀਆਂ ਸਹਿੰਦੀ ਆ, ਕਿਸੇ ਗੱਲ ਤਾਂ ਕਹਿ ਤਾ ਫਿਰ ਉਹ ਚੁੱਪ ਕਰ ਜਾਂਦੀ ਹੈ। ਫਿਰ ਬੱਚੇ ਵੱਡੇ ਹੋ ਜਾਂਦੇ ਨੇ, ਲੇਟ ਹੋ ਗਈ, ਬੱਚਿਆਂ ਨੇ ਕਹਿ ਤਾ ਫਿਰ ਚੁੱਪ ਕਰ ਜਾਂਦੀ ਹੈ। ਬੱਚੇ ਵੱਡੇ ਹੋ ਗਏ, ਬੱਚੇ ਨੇ ਕਿਤੇ ਜਾਣਾ ਆਉਣਾ, ਕਿਤੇ ਮਾੜੀ ਮੋਟੀ ਗੱਲ ਕਹਿ ਤੀ, ਫਿਰ ਬੱਚੇ ਝਿੜਕ ਕੇ ਪੈ ਜਾਂਦੇ ਨੇ, ਹੈ ਨਾ ਜੀ, ਅਤੇ ਫਿਰ ਬੀਬੀ ਚੁੱਪ ਹੋ ਜਾਂਦੀ ਹੈ। ਮੈਨੂੰ ਇਹ ਦੱਸੋ ਵੀ ਇਹ ਚੁੱਪ ਸਭ ਦੇ ਘਰਾਂ 'ਚ ਹੀ ਹੈ? ਇਹ ਚੁੱਪ ਜਿਹੜੀ ਇਹ ਚੁੱਪ ਹੈ, ਇਹ ਚੁੱਪ ਸਾਰਿਆਂ ਦੇ ਘਰਾਂ ਵਿੱਚ ਹੀ ਹੈ ਕਿ ਆਮ ਘਰਾਂ 'ਚ ਹੈ? ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਬਾਕੀ ਤੁਹਾਨੂੰ ਇੱਦਾਂ ਦੀਆਂ ਵੀਡੀਓ ਆਪਾਂ ਪਰਿਵਾਰਕ ਜ਼ਰੂਰ ਮਤਲਬ ਇੱਦਾਂ ਦੀਆਂ ਬਣਾਇਆ ਕਰਾਂਗੇ, ਜਿਹੜੀਆਂ ਕਿ ਆਪਣੇ ਆਪ ਨੂੰ ਉੱਠਣ ਦਾ ਬਲ ਬਖਸ਼ਣ। ਦੇਖੋ ਮੁਸ਼ਕਲਾਂ ਵੀ ਸਾਰਿਆਂ 'ਚ ਨੇ, ਪਰ ਇਹ ਨਹੀਂ ਹੈਗਾ ਆਪਾਂ ਇਕੱਲੀ ਬੀਬੀ ਨੂੰ ਤੰਗ ਕਰੀਏ। ਬੀਬੀਆਂ ਭੈਣਾਂ ਵੀ ਦੇਖੋ ਘਰ 'ਚ ਨੇ, ਉਹਨਾਂ ਨੇ ਵੀ ਇੱਥੇ ਰਹਿਣਾ। ਬਾਕੀ ਆਪਣਾ ਇੱਕ ਚੈਨਲ ਹੈ ਜੀ ਪੰਜਾਬ ਦੇ ਪਿੰਡ ਜ਼ੀਰੋ ਵਨ। ਜੇ ਤੁਸੀਂ ਬਲੌਗ 'ਚ ਦੇਖਣੇ ਚਾਹੁੰਦੇ ਹੋ ਤਾਂ ਆਪਣੇ ਉਹ ਚੈਨਲ 'ਤੇ ਬਲੌਗ ਪਾਉਂਦੇ ਨੇ, ਪੰਜਾਬ ਦੇ ਪਿੰਡ ਜ਼ੀਰੋ ਵਨ। ਬਲੌਗ ਬਹੁਤ ਵਧੀਆ ਹੁੰਦੇ ਨੇ, ਤੁਸੀਂ ਜ਼ਰੂਰ ਕਮੈਂਟ ਦੇਖਿਓ ਅਤੇ ਕਮੈਂਟ ਕਰਕੇ ਦੱਸਿਓ ਵੀ ਹਾਂ ਸਾਨੂੰ ਬਲੌਗ ਬਹੁਤ ਵਧੀਆ ਲੱਗੇ ਨੇ, ਠੀਕ ਹੈ ਨਾ ਜੀ। ਹਾਂ, ਤੁਹਾਨੂੰ ਕਿਸੇ ਚੀਜ਼ 'ਚ ਮਤਲਬ ਜਿਹੜੇ ਬੰਦੇ ਕੰਮ ਕਰਦੇ ਨੇ ਉਹਨਾਂ 'ਚ ਕਿਸੇ ਦੀ ਕੋਈ ਕਮੀ ਹੋਵੇ ਤਾਂ ਸਾਨੂੰ ਉਹ ਵੀ ਜ਼ਰੂਰ ਦੱਸਣਾ ਜੀ। ਦੇਖੋ ਜੇ ਕਿਸੇ ਨੂੰ ਕੋਈ ਗਲਤ ਬੋਲਿਆ ਗਿਆ ਹੋਵੇ, ਭੈਣ ਨੂੰ, ਭਾਈ ਨੂੰ, ਤਾਂ ਖਿਮਾ ਸਮਝਦੇ ਆ, ਖਿਮਾ ਚਾਹੁੰਦੇ ਹਾਂ ਜੀ ਤੁਹਾਡੇ ਤੋਂ, ਪਰ ਗੱਲ ਤਾਂ ਮੈਂ ਸੱਚੀ ਹੈ, ਥੋੜ੍ਹੀ ਜਿਹੀ ਹੈ ਕੌੜੀ ਹੈ, ਇਹ ਗੱਲ ਕਹੀ ਹੈ। ਪਰ ਜੇ ਕਿਸੇ ਨੂੰ ਗੱਲ ਨੂਣ ਵਾਂਗੂ ਲੜੀ ਹੋਵੇ ਤਾਂ ਉਹ ਤੋਂ ਖਿਮਾ ਚਾਹੁੰਦੇ ਹਾਂ, ਮਾਫੀ ਚਾਹੁੰਦੇ ਹਾਂ ਵੀ ਕੋਈ ਉਹਦੇ ਵਾਸਤੇ ਕੋਈ ਗਲਤ ਕਿਹਾ ਜਾਵੇ, ਪਰ ਮੈਨੂੰ ਲੱਗਦਾ ਵੀ ਮੈਂ ਕੋਈ ਇਹੋ ਜਿਹੀ ਕਿਸੇ ਨੂੰ ਗਲਤ ਨਹੀਂ ਦੱਸਿਆ। ਪਰ ਇਹੀ ਚਾਹੁੰਦੇ ਹਾਂ ਵੀ ਕਿਸੇ ਨੂੰ ਭਾਈ ਕੋਈ ਗਲਤ ਨਾ ਬੋਲਿਆ ਜਾਵੇ, ਕਿਸੇ ਨੂੰ ਗਲਤ ਨਾ ਕਿਹਾ ਜਾਵੇ। ਪਰ ਦੇਖੋ, ਥੋੜ੍ਹਾ ਜਿਹਾ ਬੀਬੀਆਂ ਕੰਨੀ ਵੀ ਧਿਆਨ ਦਿਆ ਕਰੋ। ਸਾਰੇ ਆਪਣੇ ਕਬੀਲਦਾਰ ਬੰਦੇ ਹੋ, ਭੈਣੋ, ਭਾਈਓ, ਬੀਬੀਆਂ ਵੀ ਸਾਰੀਆਂ ਸਾਰੀ ਦਿਹਾੜੀ ਵਿਚਾਰੇ ਕੰਮ ਕਰਦੀਆਂ ਨੇ, ਉਹਨਾਂ ਦੀ ਵੀ ਥੋੜ੍ਹੀ ਜਿਹੀ ਹੈਲਪ ਕਰਿਆ ਕਰੋ। ਮੇਰਾ ਤਾਂ ਤੁਹਾਨੂੰ ਇੰਨਾ ਹੀ ਕਹਿਣਾ, ਬਾਕੀ ਦੇਖੋ ਤੁਹਾਡੀ ਮਰਜ਼ੀ ਆ। ਘਰਾਂ ਵਿੱਚ ਆਪਾਂ ਫਰਕ ਨਹੀਂ ਪਾਉਣਾ ਕਿਸੇ ਦੇ, ਪਿਆਰ ਨਾਲ ਘਰ ਨੂੰ ਚਲਾਓ। ਦੇਖੋ, ਸਭ ਨੂੰ ਮਤਲਬ ਜਦ ਆਪਾਂ ਕਿਸੇ ਦੀ ਹੈਲਪ ਕਰਦੇ ਹਾਂ, ਉਹਦੇ ਮਨ ਨੂੰ ਦਇਆ, ਉਹਦੇ ਮਨ 'ਚ ਦਇਆ ਆਉਂਦੀ ਹੈ ਅਤੇ ਉਹਦਾ ਪਿਆਰ ਵੱਧਦਾ, ਠੀਕ ਆ ਨਾ ਜੀ? ਆਪਾਂ ਤਾਂ ਇਹੀ ਕਹਿਣਾ ਵੀ ਦੇਖੋ, ਘਰ 'ਚ ਸਾਰੇ ਪਿਆਰ ਨਾਲ ਰਹੋ, ਇੱਕ ਦੂਜੇ ਦੀ ਹੈਲਪ ਜ਼ਰੂਰ ਕਰੋ, ਇਹੀ ਤੁਹਾਨੂੰ ਕਹਿਣਾ ਜੀ। ਅਤੇ ਬਾਕੀ ਤੁਹਾਨੂੰ ਕੋਈ ਗਲਤ ਬੋਲਿਆ ਹੋਇਆ ਹੈ, ਕਿਸੇ ਨੂੰ ਕੋਈ ਗਲਤ ਕਿਹਾ ਜਾਵੇ, ਕਿਸੇ ਨੂੰ ਕਿਸੇ ਵਾਸਤੇ ਕੋਈ ਗਲਤ ਵੈਸੇ ਤਾਂ ਕਿਹਾ ਨਹੀਂ, ਚਲੋ ਜੇ ਕਿਹਾ ਵੀ ਹੈ ਤੁਸੀਂ ਜ਼ਰੂਰ ਮੈਨੂੰ ਮਾਫ ਕਰ ਦੇਣਾ। ਅੱਗੇ ਤੋਂ ਆਪਾਂ ਵੀਡੀਓ ਤੁਹਾਡੇ ਵਾਸਤੇ ਸੋਹਣੇ ਸੋਹਣੇ ਲੈ ਲੈ ਕੇ ਆਇਆ ਕਰਾਂਗੇ। ਅਤੇ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।